ਸਵਾਗਤ ਹੈ ਸਾਰੇ ਦਰਸ਼ਕਾਂ ਦਾ, ਮੈਂ ਲਵਪ੍ਰੀਤ ਬੰਗੜ ਲੈ ਕੇ ਹਾਜ਼ਰ ਹਾਂ PTC News ਦਾ ਖਾਸ ਪ੍ਰੋਗਰਾਮ ਆਵਾਮ ਦੀ ਆਵਾਜ਼। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ ਹੌਟ ਸੀਟ ਸੰਗਰੂਰ ਦੀ। ਜੀ ਹਾਂ, ਸੰਗਰੂਰ ਦੀ ਸਿਆਸਤ 'ਚ ਇੱਕ ਵਾਰ ਮੁੜ ਤੋਂ ਮੂਸੇਵਾਲਾ ਦਾ ਨਾਮ ਚਰਚਾ ਦੇ ਵਿੱਚ ਆ ਗਿਆ ਹੈ। ਮੂਸੇਵਾਲੇ ਦੇ ਨਾਮ ਨੂੰ ਲੈ ਕੇ ਇੱਕ ਵਾਰ ਮੁੜ ਤੋਂ ਚਰਚਾ ਜੋ ਹੈ ਉਹ ਤੇਜ਼ ਹੋ ਗਈ ਹੈ, ਸਿਆਸਤ ਕੀਤੀ ਜਾ ਰਹੀ ਹੈ। ਦਰਅਸਲ ਸੁਖਪਾਲ ਖਹਿਰਾ ਜੋ ਕਿ ਕਾਂਗਰਸ ਦੇ ਉਮੀਦਵਾਰ ਨੇ, ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੀਤ ਹੇਅਰ ਤੇ ਬੇਹੱਦ ਗੰਭੀਰ ਇਲਜ਼ਾਮ ਲਗਾਏ ਨੇ। ਇਲਜ਼ਾਮ ਲਗਾਏ ਗਏ ਨੇ ਕਿ ਮੀਤ ਹੇਅਰ ਦੇ ਲਈ ਇੱਕ ਅਜਿਹਾ ਸ਼ਖਸ ਚੋਣ ਪ੍ਰਚਾਰ ਕਰ ਰਿਹਾ ਹੈ ਜੋ ਸਿੱਧੂ ਮੂਸੇਵਾਲਾ ਕਤਲਕਾਂਡ ਦਾ ਮੁਲਜ਼ਮ ਹੈ। ਉੱਥੇ ਹੀ ਇਹਨਾਂ ਇਲਜ਼ਾਮਾਂ ਦਾ ਮੀਤ ਹੇਅਰ ਨੇ ਵੀ ਠੋਕਵਾਂ ਜਵਾਬ ਦਿੱਤਾ ਹੈ। ਇਹ ਗੱਲ ਕਹਿ ਦਿੱਤੀ ਹੈ ਕਿ ਸਿਰਫ ਪੁੱਛਗਿੱਛ ਕਰਨ ਦੇ ਨਾਲ ਕੋਈ ਮੁਲਜ਼ਮ ਨਹੀਂ ਬਣ ਜਾਂਦਾ।
ਮਾਲਵੇ ਦੀ ਸ਼ਾਨ ਤੇ ਮਾਲਵੇ ਦਾ ਜੱਟ, 2022 ਚ ਮਾਨਸਾ ਤੋਂ ਚੋਣਾਂ ਲੜਨ ਤੇ ਹਾਰ ਦਾ ਸਾਹਮਣਾ ਕਰਨ ਵਾਲਾ ਸਿੱਧੂ ਮੂਸੇਵਾਲਾ ਭਾਵੇਂ ਸਾਡੇ ਵਿਚਕਾਰ ਨਹੀਂ, ਪਰ 2024 ਲੋਕ ਸਭਾ ਚੋਣਾਂ 'ਚ ਸਿੱਧੂ ਮੂਸੇਵਾਲੇ ਦਾ ਨਾਮ ਇੱਕ ਵਾਰ ਫਿਰ ਗੂੰਜਿਆ। ਮਸਲਾ ਮੂਸੇਵਾਲਾ ਦੇ ਕਤਲਕਾਂਡ ਨਾਲ ਜੁੜਿਆ। ਸਿਆਸਤਦਾਨ ਆਹਮੋ ਸਾਹਮਣੇ ਹੋਏ ਤੇ ਇੱਕ ਵਾਰ ਮੁੜ ਤੋਂ ਸਿਆਸਤ ਸ਼ੁਰੂ ਹੋਈ। ਦਰਅਸਲ ਇੱਕ ਪਾਸੇ ਜਿੱਥੇ ਮੂਸੇਵਾਲੇ ਦੇ ਕਾਤਲਾਂ ਨੂੰ ਫੜੇ ਜਾਣ ਦਾ ਦਾਅਵਾ ਕੀਤਾ ਗਿਆ, ਤਾਂ ਉੱਥੇ ਹੀ ਸੁਖਪਾਲ ਖਹਿਰਾ ਨੇ ਕਈ ਵੀਡੀਓਆਂ, ਫੋਟੋਆਂ ਸਾਂਝੀਆਂ ਕੀਤੀਆਂ। ਆਪ ਦੇ ਕੈਂਪੇਨ 'ਚ ਮੂਸੇਵਾਲਾ ਕਤਲਕਾਂਡ ਦੇ ਮੁਲਜ਼ਮ ਜੀਵਨਜੋਤ ਚਾਹਲ ਵੱਲੋਂ ਚੋਣ ਪ੍ਰਚਾਰ ਕਰਨ ਦੀ ਗੱਲ ਆਖੀ ਗਈ। ਇਹੀ ਨਹੀਂ, ਖਹਿਰਾ ਨੇ FIR ਦੀ ਕਾਪੀ ਵੀ ਸਾਂਝੀ ਕੀਤੀ ਹੈ। ਜੀਵਨਜੋਤ ਦੀ ਮੀਤ ਹੇਅਰ ਨਾਲ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਤੇ ਕਿਹਾ ਕਿ ਜੀਵਨਜੋਤ ਚੋਣਾਂ 'ਚ ਮੀਤ ਹੇਅਰ ਲਈ ਪ੍ਰਚਾਰ ਕਰ ਰਿਹਾ ਹੈ। ਖਹਿਰਾ ਨੇ ਇਲਜ਼ਾਮ ਲਗਾਇਆ ਤਾਂ ਜਵਾਬ ਮੰਤਰੀ ਮੀਤ ਹੇਅਰ ਨੇ ਵੀ ਦਿੱਤਾ। ਮੀਤ ਹੇਅਰ ਨੇ ਕਿਹਾ, ਖਹਿਰਾ ਝੂਠ ਬੋਲਦੇ ਨੇ, ਜੀਵਨਜੋਤ ਚਾਹਲ ਖਿਲਾਫ ਨਾ ਤਾਂ ਚਲਾਨ ਪੇਸ਼ ਹੋਇਆ ਹੈ ਤੇ ਨਾ ਹੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ।
ਆ ਇੱਕ ਮੇਰੇ ਕੋਲ ਤਸਵੀਰ ਭੇਜੀ ਕਿਸੇ ਨੇ ਅੱਜ, ਆ ਜਿਹੜਾ ਸੱਜੇ ਪਾਸੇ ਆ ਜੀ, ਇਹ ਬੰਦਾ ਜਿਹੜਾ ਹੈਗਾ ਇਹ ਕੋਈ ਮਾਨਸਾ ਦੇ ਰਹਿਣ ਵਾਲਾ ਵਿਅਕਤੀ ਆ, ਜੀਵਨਜੋਤ ਚਾਹਲ ਜੀ। ਇਹ ਬੰਦਾ ਜਿਹੜਾ ਸਿੱਧੂ ਮੂਸੇਵਾਲਾ ਦਾ ਚਲਾਨ ਹੈ, 4 ਨੰਬਰ ਦੇ ਉੱਤੇ ਨਾਮ ਦਰਜ ਹੈ ਇਹਦਾ, LOC ਖੁੱਲੀ ਹੋਈ ਆ। ਆ ਮੀਤ ਹੇਅਰ ਦੀ ਰਿਸੈਪਸ਼ਨ ਦੇ ਨਾਲ ਕੀ ਕਰ ਰਿਹਾ ਜੀ? ਮੇਰੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਔਰ ਇਹਦਾ ਮੇਰੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ NDPS ਦਾ, ਸਿਰਫ ਕਾਲ ਰਿਕਾਰਡਸ ਦੇ ਆਧਾਰ ਤੇ ਕੀਤਾ। ਇਹਦਾ ਫੋਟੋਆਂ ਨੇ, ਮੇਰੇ ਕੋਲ ਵੀਡੀਓ ਆ, ਇਹ ਮੀਤ ਹੇਅਰ ਦੇ ਪ੍ਰਚਾਰ ਦੇ ਵਿੱਚ ਘੁੰਮ ਰਿਹਾ ਨਾਲ।
ਖਹਿਰਾ ਸਾਹਿਬ ਬਿਲਕੁਲ ਝੂਠ ਬੋਲਦੇ ਆ ਜੇ, ਕਿਉਂਕਿ ਸਿੱਧੂ ਮੂਸੇਵਾਲੇ 'ਚ ਜਿੰਨੇ ਲੋਕ ਦੋਸ਼ੀ ਸੀਗੇ ਜਿਹੜੇ ਭਾਰਤ ਦੇ ਵਿੱਚ ਸੀ, ਸਾਰੇ ਜਿਹੜੇ ਅਰੈਸਟ ਜਿਹੜੇ ਆ ਉਹ ਕੀਤੇ ਹੋਏ ਆ। ਉਹਨਾਂ ਨੇ ਕਿਹਾ ਚਲਾਨ ਦੇ ਵਿੱਚ ਨਾਮ ਨਹੀਂ, ਕਿਸੇ ਚਲਾਨ ਦੇ ਵਿੱਚ ਨਾਂ ਨਹੀਂ, ਨਾ ਹੀ ਕੋਈ ਪੁਲਿਸ ਨੇ ਉਹਨਾਂ ਨੂੰ ਅਰੈਸਟ ਕੀਤਾ ਹੋਇਆ। ਸਿਰਫ ਇਨਵੈਸਟੀਗੇਸ਼ਨ ਦਾ ਜਿਹੜਾ ਪਾਰਟ ਹੈ ਉਹ ਬਣਾਇਆ ਹੋਇਆ। ਇਨਵੈਸਟੀਗੇਸ਼ਨ ਲਈ ਤਾਂ ਪੁਲਿਸ ਕਿਸੇ ਬੰਦੇ ਨੂੰ ਵੀ ਬੁਲਾ ਲੈਂਦੀ ਹੈ। ਜੇ ਇਨਵੈਸਟੀਗੇਸ਼ਨ ਲਈ ਬੁਲਾ ਲੈਂਦੀ ਹੈ ਤਾਂ ਮਤਲਬ ਇਹ ਥੋੜ੍ਹੀ ਹੈ ਵੀ ਉਹ ਬੰਦੇ ਤੇ ਜਿਹੜਾ ਪਰਚਾ ਉਹ ਦਰਜ ਹੈ। ਤੇ ਉਦੋਂ ਵੀ ਵੱਡੀ ਗੱਲ, ਖਹਿਰਾ ਸਾਹਿਬ ਨੂੰ ਆਪਣੇ ਹੀ ਯੂਥ ਦੇ ਜਿਹੜੇ ਲੀਡਰ ਨੇ ਨਾਲ ਬੈਠੇ ਸੀ, ਗੋਲਡੀ ਜੀ ਨੂੰ ਪੁੱਛ ਲੈਣਾ ਚਾਹੀਦਾ ਸੀ, ਵਰਿੰਦਰ ਢਿੱਲੋਂ ਜੀ ਨੂੰ ਪੁੱਛ ਲੈਣਾ ਚਾਹੀਦਾ ਸੀ, ਕਿਉਂਕਿ ਸਾਰਿਆਂ ਦੇ ਨਾਲ ਉਹ ਯੂਥ ਕਾਂਗਰਸ ਦਾ ਬੜੇ ਲੰਬੇ ਸਮੇਂ ਤੋਂ ਲੀਡਰ ਆ, ਸਾਰਿਆਂ ਦੇ ਨਾਲ ਸੈਂਕੜੇ ਮੈਨੂੰ ਲੱਗਦਾ ਫੋਟੋਆਂ ਨਾਲ ਸੋਸ਼ਲ ਮੀਡੀਆ ਤੇ ਵੀ ਵਾਇਰਲ ਜਿਹੜੀਆਂ ਨੇ ਉਹ ਹੋ ਰਹੀਆਂ ਨੇਗੀਆਂ, ਹਨਾ। ਸੋ ਮੈਨੂੰ ਲੱਗਦਾ ਵੀ ਖਹਿਰਾ ਸਾਹਿਬ ਨੂੰ ਨਾ ਇੱਕ ਬਿਮਾਰੀ ਲੱਗ ਗਈ ਹੈ ਵੀ ਸੋਸ਼ਲ ਮੀਡੀਆ ਤੇ ਕੁਝ ਵੀ ਆਉਂਦਾ, ਉਹ ਕੁਝ ਉਹਨੂੰ ਕ੍ਰਾਸ ਐਗਜ਼ਾਮਨ ਨਹੀਂ ਕਰਦੇ, ਵੈਰੀਫਾਈ ਨਹੀਂ ਕਰਦੇ। ਫਰਸਟ੍ਰੇਸ਼ਨ ਇੰਨੀ ਹੈ ਵੀ ਨਾਲ ਦੀ ਨਾਲ ਚੱਕ ਕੇ ਵੀ ਮੈਂ ਇਹਨੂੰ ਸੋਸ਼ਲ ਮੀਡੀਆ ਤੇ ਮੈਂ ਇਹਦੀ ਜਾਂ ਮੀਡੀਆ 'ਚ ਮੈਂ ਇਹਨੂੰ ਬੋਲਦਾ।
ਭਾਵੇਂ ਮੀਤ ਹੇਅਰ ਨੇ ਤਮਾਮ ਬਿਆਨ ਦੇ ਕੇ ਇਲਜ਼ਾਮਾਂ ਤੋਂ ਪੱਲਾ ਝਾੜ ਲਿਆ, ਪਰ ਦੂਜੇ ਪਾਸੇ FIR ਦੀ ਕਾਪੀ ਕਈ ਸਵਾਲ ਖੜੇ ਕਰਦੀ ਹੈ। ਪਰ ਇਹਨਾਂ ਸਭ ਦਰਮਿਆਨ ਨਜ਼ਰਾਂ ਚੋਣਾਂ ਤੇ ਨੇ। 2022 ਚ ਮੂਸੇਵਾਲਾ ਦੇ ਕਤਲਕਾਂਡ ਨੇ ਸੰਗਰੂਰ 'ਚ ਹੋਈ ਜ਼ਿਮਨੀ ਚੋਣ ਨੂੰ ਪ੍ਰਭਾਵਿਤ ਕੀਤਾ ਤੇ ਵਿਧਾਨ ਸਭਾ ਚੋਣਾਂ 'ਚ ਸਭ ਤੋਂ ਵੱਡੇ ਮਾਰਜਨ ਨਾਲ ਸੱਤਾ 'ਚ ਆਈ ਆਪ ਨੂੰ ਸੰਗਰੂਰ 'ਚ ਹਾਰ ਦਾ ਮੂੰਹ ਵੇਖਣਾ ਪਿਆ। ਮਸਲਾ ਇੱਕ ਵਾਰ ਫਿਰ ਉੱਠਿਆ ਹੈ। ਮਾਲਵੇ ਦੇ ਜੱਟ ਦੀ ਚਰਚਾ ਮੁੜ ਹੋਣ ਲੱਗੀ ਹੈ ਤੇ ਪੂਰਾ ਵਿਵਾਦ ਇਹਨਾਂ ਚੋਣਾਂ ਨੂੰ ਕਿਵੇਂ ਪ੍ਰਭਾਵਿਤ ਕਰੇਗਾ ਜਾਂ ਕਿਹੜੀ ਪਾਰਟੀ ਨੂੰ ਢਾਹ ਲਾਏਗਾ, ਇਹ ਵੇਖਣਾ ਹੋਏਗਾ। Bureau report, PTC news.
ਤਾਂ ਜੀ ਹਾਂ, ਸੰਗਰੂਰ ਦੀ ਸੀਟ ਤੇ ਇੱਕ ਵਾਰ ਮੁੜ ਤੋਂ ਸਿੱਧੂ ਮੂਸੇਵਾਲਾ ਦੇ ਨਾਮ ਤੇ ਸਿਆਸਤ ਹੋ ਰਹੀ ਹੈ। ਇੱਕ ਵਾਰ ਮੁੜ ਤੋਂ ਸਿੱਧੂ ਮੂਸੇਵਾਲਾ ਕਤਲਕਾਂਡ ਨੂੰ ਲੈ ਕੇ ਸਿਆਸਤਦਾਨ ਇੱਕ ਦੂਜੇ ਤੇ ਤਿੱਖੇ ਸ਼ਬਦੀ ਹਮਲੇ ਕਰਦੇ ਹੋਏ ਵਿਖਾਈ ਦੇ ਰਹੇ ਨੇ। ਉੱਥੇ ਇਹਨਾਂ ਚੋਣਾਂ ਦੇ ਵਿੱਚ ਇੱਕ ਹੋਰ ਮੁੱਦਾ ਖੂਬ ਗਰਮਾਇਆ ਹੋਇਆ ਹੈ, ਉਹ ਹੈ ਨਸ਼ਿਆਂ ਦਾ ਮੁੱਦਾ। ਜਦੋਂ ਵੀ ਸੱਤਾ ਤੇ ਆਮ ਆਦਮੀ ਪਾਰਟੀ ਦਾ ਕੋਈ ਉਮੀਦਵਾਰ ਕਿਤੇ ਚੋਣ ਪ੍ਰਚਾਰ ਦੇ ਲਈ ਜਾਂਦਾ ਹੈ ਜਾਂ ਕਿਤੇ ਹੋਰ ਕੰਮ ਤੇ ਜਾਂਦਾ ਹੈ, ਤਾਂ ਉਸ ਨੂੰ ਲਗਾਤਾਰ ਘੇਰ ਕੇ ਸਵਾਲ ਜ਼ਰੂਰ ਪੁੱਛਿਆ ਜਾਂਦਾ ਹੈ ਕਿ ਤੁਸੀਂ ਨਸ਼ਿਆਂ ਦੇ ਮੁੱਦੇ ਦੇ ਵਿੱਚ ਕੀ ਕੀਤਾ। ਅਜਿਹਾ ਹੀ ਹੋਇਆ ਲਾਲਜੀਤ ਭੁੱਲਰ ਉਹਨਾਂ ਦੇ ਨਾਲ, ਜੋ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਹੋਏ ਸੀ ਤਾਂ ਉੱਥੇ ਉਹਨਾਂ ਦਾ ਵਿਰੋਧ ਕੀਤਾ ਗਿਆ। ਇਹ ਸਵਾਲ ਪੁੱਛਿਆ ਗਿਆ ਕਿ ਪਾਰਟੀ ਨੇ ਨਸ਼ਿਆਂ ਦੇ ਮੁੱਦੇ ਤੇ ਹੁਣ ਤੱਕ ਕੀ ਕੀਤਾ ਹੈ। ਲਗਾਤਾਰ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਨੌਜਵਾਨਾਂ ਦੀਆਂ ਨਸ਼ੇ 'ਚ ਝੂਮਦੇ ਹੋਇਆਂ ਦੀਆਂ ਤਸਵੀਰਾਂ ਲਗਾਤਾਰ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਅਜਿਹੇ 'ਚ ਉਸ ਪਾਰਟੀ ਨੇ ਕੀ ਕੀਤਾ ਜੋ ਨਸ਼ਿਆਂ ਦੇ ਮੁੱਦੇ ਤੇ ਹੀ ਸੱਤਾ ਦੇ ਵਿੱਚ ਆਈ ਸੀ?
ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ। ਇੱਕ ਛੋਟਾ ਜਿਹਾ ਨਸ਼ਾ, ਸਿਰਫ ਛੋਟਾ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਛੋਟਾ ਜਿਹਾ ਸਿਰਫ ਇੱਕ ਨਸ਼ਾ ਹੀ ਬੰਦ ਕਰਾ ਦੇਣ। ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ।
ਵਾਅਦਾ ਕੀਤਾ ਸੀ ਕਿ ਆਪਾਂ ਨਸ਼ਾ ਜਿਹੜਾ ਖਤਮ ਕਰ ਦਾਂਗੇ।
ਬਿਲਕੁਲ ਬਿਲਕੁਲ ਖਤਮ ਕਰਾਂਗੇ। ਸਾਡੀ
ਖਡੂਰ ਸਾਹਿਬ ਨੂੰ ਕਿੰਨੀ ਕੁ ਚੁਣੌਤੀ ਨਾਲ ਵੇਖਦੇ ਹੋ ਜੀ?
ਬਿਲਕੁਲ, ਜਿਹੜਾ ਜ਼ਹਿਰ ਆ, ਇਹ ਨਸ਼ਾ ਆ, ਇਹਨੂੰ ਖਤਮ ਕਰਾਂਗੇ। ਇਹ ਸਾਡੀ ਸਰਕਾਰ ਦਾ ਮੇਨ ਏਜੰਡਾ ਹੀ ਇਹ ਆ ਕਿ ਇਹ ਜ਼ਹਿਰ ਨੂੰ, ਛੇਵੇਂ ਦਰਿਆ ਨੂੰ ਖਤਮ ਕੀਤਾ ਜਾਵੇ।
ਤਾਂ ਜੀ ਹਾਂ, ਨੌਜਵਾਨਾਂ ਦਾ ਸਵਾਲ ਤੁਸੀਂ ਸੁਣ ਲਿਆ, ਉਸ ਤੇ ਲਾਲਜੀਤ ਭੁੱਲਰ ਹੋਣਾਂ ਦਾ ਜਵਾਬ ਵੀ ਤੁਸੀਂ ਸੁਣ ਲਿਆ। ਪਰ ਇੱਥੇ ਅਸੀਂ ਦਰਸ਼ਕਾਂ ਨੂੰ ਦੋ ਹੋਰ ਬਾਈਟਸ ਜੋ ਨੇ ਉਹ ਸੁਣਾ ਦੇਣਾ ਚਾਹੁੰਦੇ ਹਾਂ। ਇੱਕ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਹੈ ਚੋਣਾਂ ਤੋਂ ਪਹਿਲਾਂ ਦੀ, ਅਤੇ ਇੱਕ ਮੁੱਖ ਮੰਤਰੀ ਭਗਵੰਤ ਮਾਨ ਦੀ ਹੈ ਜੋ ਸੱਤਾ ਦੇ ਵਿੱਚ ਸਰਕਾਰ ਬਣਨ ਤੋਂ ਬਾਅਦ ਜਦੋਂ ਉਹਨਾਂ ਨੇ ਇੱਕ ਭਾਸ਼ਣ ਦਿੱਤਾ 15 ਅਗਸਤ ਦੇ ਸਮਾਗਮ 'ਚ, ਉਸ ਵਕਤ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ, ਉਹ ਵੀ ਸੁਣ ਲਓ।
हम आपको नशा खत्म करके दिखाएंगे, 3 महीने में हम नशा खत्म कर देंगे।
ਮੈਂ ਤੁਹਾਨੂੰ ਯਕੀਨ ਦਿਵਾਉਣਾ, ਅੱਜ 15 ਅਗਸਤ ਤੇ ਅਗਲੀ 15 ਅਗਸਤ ਤੋਂ ਪਹਿਲਾਂ, ਅਗਲੀ 26 ਜਨਵਰੀ ਤੋਂ ਪਹਿਲਾਂ ਪੰਜਾਬ ਦੇ ਵਿੱਚ ਚਿੱਟੇ ਦਾ ਜਿਹੜਾ ਕਲੰਕ ਲੱਗਿਆ ਹੋਇਆ, ਉਹਨੂੰ ਅਸੀਂ ਧੋਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ।
ਤਾਂ ਮੇਰੇ ਨਾਲ PTC News ਦੇ ਮੁੱਖ ਸੰਪਾਦਕ ਹਰਪ੍ਰੀਤ ਸਾਨੀ ਜੀ ਮੌਜੂਦ ਨੇ। ਸਾਨੀ ਜੀ, ਤੁਸੀਂ ਸੁਣਿਆ ਚੋਣਾਂ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਕਹਿ ਰਹੇ ਸੀ ਕਿ ਮੈਨੂੰ ਸਿਰਫ 3 ਮਹੀਨੇ ਦਾ ਵਕਤ ਦੇ ਦਿਓ, ਨਸ਼ਾ ਅਸੀਂ ਖਤਮ ਕਰਕੇ ਵਿਖਾਵਾਂਗੇ। ਪਿਛਲੀ 15 ਅਗਸਤ ਨੂੰ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਹੋਏ ਨਜ਼ਰ ਆਏ ਕਿ 26 ਜਨਵਰੀ ਜਾਂ 15 ਅਗਸਤ ਤੱਕ ਦਾ ਟਾਈਮ ਦੇ ਦਿਓ, ਨਸ਼ੇ ਦਾ ਜੋ ਇੱਕ ਕਲੰਕ ਪੰਜਾਬ ਦੇ ਮੱਥੇ ਤੇ ਲੱਗਿਆ ਹੋਇਆ ਇਸ ਨੂੰ ਧੋ ਦਿਆਂਗੇ। 26 ਜਨਵਰੀ ਤਾਂ ਲੰਘ ਗਈ, 15 ਅਗਸਤ ਵੀ ਕੋਈ ਬਾਹਲੀ ਦੂਰ ਨਹੀਂ, ਨਸ਼ਿਆਂ ਦਾ ਇਹ ਮੁੱਦਾ ਮੁੱਕਦਾ ਹੋਇਆ ਨਜ਼ਰ ਨਹੀਂ ਆ ਰਿਹਾ।
ਦੇਖੋ, ਘੱਟੋ ਘੱਟ ਆਪਾਂ ਨੂੰ ਇਹ ਮੰਨ ਲੈਣਾ ਚਾਹੀਦਾ ਕਿ ਨਸ਼ਾ ਇੱਕ ਅਜਿਹੀ ਅਲਾਮਤ ਹੈ ਜਿਹੜੀ ਪੰਜਾਬ ਨੂੰ ਲੱਗ ਚੁੱਕੀ ਹੈ। ਰੱਜ ਕੇ ਇਸ ਤੇ ਸਿਆਸਤ ਹੋਈ, ਇਸ ਮੁੱਦੇ ਤੇ ਸਰਕਾਰਾਂ ਬਣੀਆਂ ਵੀ, ਸਰਕਾਰਾਂ ਗਿਰੀਆਂ ਵੀ। ਤੁਹਾਨੂੰ ਯਾਦ ਹੋਏਗਾ ਕਿ ਸਭ ਤੋਂ ਪਹਿਲਾਂ ਘੇਰਾ ਪਿਆ ਸੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ। ਉਦੋਂ ਕਾਂਗਰਸ ਨੇ ਇਹ ਕਿਹਾ ਕਿ ਸਿੱਧੇ ਸਿੱਧੇ ਜ਼ਿੰਮੇਵਾਰ ਸ਼੍ਰੋਮਣੀ ਅਕਾਲੀ ਦਲ ਹੈ। ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰਾਂ ਦਾ ਨਾਮ ਤੱਕ ਲਿਆ ਗਿਆ ਔਰ ਇਹ ਕਿਹਾ ਗਿਆ 4 ਹਫ਼ਤਿਆਂ ਦੇ ਵਿੱਚ ਨਸ਼ਿਆਂ ਦਾ ਲੱਕ ਤੋੜ ਕੇ ਰੱਖ ਦਾਂਗੇ ਜਦੋਂ ਸਾਡੀ ਸਰਕਾਰ ਆਈ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, 4 ਹਫ਼ਤੇ ਛੱਡੋ, 4 ਮਹੀਨੇ ਛੱਡੋ, 4 ਸਾਲ ਛੱਡੋ, 5 ਸਾਲ ਪੂਰੀ ਸਰਕਾਰ ਚੱਲੀ।
5 ਸਾਲ ਲੰਘ ਗਏ।
ਹਾਲਾਂਕਿ ਅੰਤਲੇ ਸਮੇਂ ਦੇ ਵਿੱਚ ਚਰਨਜੀਤ ਚੰਨੀ ਵੀ ਮੁੱਖ ਮੰਤਰੀ ਰਹੇ, ਪਰ ਹੋਇਆ ਕੁਝ ਨਹੀਂ, ਨਸ਼ਾ ਅੱਗੇ ਨਾਲੋਂ ਵਧਿਆ। ਇੱਕ ਸਰਕਾਰ ਚਲੀ ਗਈ, ਦੂਜੀ ਸਰਕਾਰ ਨੇ ਫਿਰ ਇਸੇ ਤੇ ਹੀ ਦਾਅ ਖੇਡਿਆ, ਇਸੇ ਤੇ ਹੀ ਸਿਆਸਤ ਖੇਡੀ ਕਿ ਸਾਨੂੰ ਤੁਸੀਂ ਸੱਤਾ ਦਿਓ, ਅਸੀਂ ਤੁਹਾਨੂੰ ਨਸ਼ਾ ਖਤਮ ਕਰਕੇ ਦਿਖਾਵਾਂਗੇ। ਆ ਹੁਣੇ ਜਿਹੜੀਆਂ ਤੁਸੀਂ ਬਾਈਟਾਂ ਸੁਣਾਈਆਂ ਨਾ, ਇਹ ਬਾਈਟਾਂ ਹੀ ਚੱਲਦੀਆਂ ਸੀਗੀਆਂ ਪਹਿਲਾਂ। ਅਰਵਿੰਦ ਕੇਜਰੀਵਾਲ ਹੋਰੀ ਕਹਿੰਦੇ ਸੀਗੇ ਕਿ ਜੇ ਮੁੱਖ ਮੰਤਰੀ ਇਮਾਨਦਾਰ ਹੋਵੇ, ਮੁੱਖ ਮੰਤਰੀ ਨੂੰ ਸਭ ਪਤਾ ਹੁੰਦਾ ਕਿ ਨਸ਼ਾ ਕਿੱਥੇ ਵਿਕ ਰਿਹਾ, ਕਿਵੇਂ ਵਿਕ ਰਿਹਾ, ਇੱਛਾ ਸ਼ਕਤੀ ਹੋਣੀ ਚਾਹੀਦੀ ਹੈ।
ਇੱਛਾ ਸ਼ਕਤੀ ਹੋਣੀ ਚਾਹੀਦੀ ਹੈ ਬਸ।
ਇੱਥੋਂ ਤੱਕ ਕਿ ਮੈਨੂੰ ਯਾਦ ਹੈ ਕਿ ਭਗਵੰਤ ਮਾਨ ਹੋਰਾਂ ਨੇ ਕਿਹਾ ਸੀਗਾ ਕਿ ਮੈਨੂੰ ਤਾਂ ਇਹ ਵੀ ਪਤਾ ਹੈ ਕਿ ਚਿੱਟੇ ਦੀਆਂ ਫੈਕਟਰੀਆਂ ਕਿੱਥੇ ਕਿੱਥੇ ਨੇ ਪੰਜਾਬ ਦੇ ਵਿੱਚ, ਅਸੀਂ ਇਸ ਨਸ਼ੇ ਨੂੰ ਖਤਮ ਕਰ ਦੇਵਾਂਗੇ। ਅੱਜ ਲਗਭਗ 2.5 ਸਾਲ ਹੋ ਚੱਲਿਆ ਨਵੀਂ ਬਣੀ ਸਰਕਾਰ ਨੂੰ ਵੀ। ਹਾਲਾਤ ਕੀ ਨੇ ਅਸੀਂ ਦੇਖਦੇ ਹਾਂ, ਹਰ ਰੋਜ਼ ਤੁਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਦਿਖਾਉਂਦੇ ਹੋ ਕਿਵੇਂ ਓਵਰਡੋਜ਼ ਦੇ ਨਾਲ ਮੌਤਾਂ ਹੋ ਰਹੀਆਂ ਨੇ, ਤਾਂ ਸਵਾਲ ਲੋਕੀ ਕਿਉਂ ਨਾ ਪੁੱਛਣ। ਅੱਜ ਲਾਲਜੀਤ ਭੁੱਲਰ ਨੂੰ ਸਵਾਲ ਪੁੱਛਿਆ ਗਿਆ, ਉਹ ਸਵਾਲ ਪੁੱਛਿਆ ਗਿਆ ਇਸ ਕਰਕੇ ਕਿ ਜਦੋਂ ਤੁਸੀਂ ਸਵਾਲ ਦੂਜੀਆਂ ਪਾਰਟੀਆਂ ਤੇ, ਕਾਂਗਰਸ ਤੇ ਅਕਾਲੀ ਦਲ ਤੇ ਚੁੱਕਦੇ ਸੀ ਕਿ ਇਹਨਾਂ ਨੇ ਨਸ਼ਾ ਖਤਮ ਨਹੀਂ ਕੀਤਾ, ਤੇ ਅੱਜ ਤੁਹਾਡੀ ਸਰਕਾਰ ਨੂੰ ਵੀ 2.5 ਸਾਲ ਹੋ ਗਏ, ਜਨਾਬ ਤੁਸੀਂ ਕਿਵੇਂ, ਕਦੋਂ ਤੇ ਕਿਵੇਂ ਨਸ਼ਾ ਖਤਮ ਕਰੋਗੇ? ਇੱਥੋਂ ਤੱਕ ਕਹਿ ਦਿੱਤਾ ਗਿਆ ਤੁਸੀਂ ਚਿੱਟਾ ਹੀ ਖਤਮ ਕਰ ਦਿਓ, ਹੋਰ ਤਾਂ ਤੁਹਾਡੇ ਤੋਂ ਕੋਈ ਉਮੀਦ ਨਹੀਂ, ਤੁਸੀਂ ਖਤਮ ਕਰੋ। ਮੈਂ ਪਹਿਲਾਂ ਵੀ ਡਿਬੇਟ ਦੇ ਵਿੱਚ ਲਵਪ੍ਰੀਤ ਤੁਹਾਨੂੰ ਕੱਲ ਦੱਸਿਆ ਸੀਗਾ ਕਿ ਜਿਹੜੀ ਵੀ ਸੱਤਾਧਾਰੀ ਧਿਰ ਹੁੰਦੀ ਹੈ, ਸਵਾਲ ਉਹਨੂੰ ਹੀ ਕੀਤੇ ਜਾਂਦੇ ਨੇ, ਕਿਉਂਕਿ ਜ਼ਿੰਮੇਵਾਰੀ ਸਭ ਤੋਂ ਵੱਡੀ ਉਹਦੀ ਹੁੰਦੀ ਹੈ।
ਜੀ ਹੁੰਦੇ ਆ ਬਿਲਕੁਲ।
ਜਦੋਂ ਤੁਸੀਂ ਆਪ ਕਿਸੇ ਨੂੰ ਇਹ ਕਹਿ ਕੇ ਸੱਤਾ ਦੇ ਵਿੱਚ ਆਏ ਹੋਵੋ ਕਿ ਇਹਨਾਂ ਨੇ ਕੁਝ ਨਹੀਂ ਕਰਨਾ, ਇਹ ਸਭ ਚੋਰ ਨੇ, ਇਹਨਾਂ ਕਰਕੇ ਨਸ਼ਾ ਵਿਕ ਰਿਹਾ, ਇਹਨਾਂ ਕਰਕੇ ਨਸ਼ਾ ਨਹੀਂ ਬੰਦ ਹੋ ਰਿਹਾ, ਤੇ ਹੁਣ ਤਾਂ ਤੁਹਾਡੀ ਸਰਕਾਰ ਹੈ, ਹੁਣ ਤੁਹਾਡੇ ਹੱਥ ਦੇ ਵਿੱਚ ਪਾਵਰ ਹੈ, ਤੁਸੀਂ ਉਹਨਾਂ ਸੱਤਾਧਾਰੀ ਧਿਰਾਂ ਨੂੰ ਵੀ ਅੰਦਰ ਕਰੋ ਜਿਨ੍ਹਾਂ ਨੇ ਨਸ਼ਾ ਪਹਿਲਾਂ ਵਿਕਵਾਇਆ, ਜਿਹੜੇ ਨਸ਼ੇ ਲਈ ਜ਼ਿੰਮੇਵਾਰ ਨੇ, ਤੁਸੀਂ ਉਹਨਾਂ ਨੂੰ ਵੀ ਅੰਦਰ ਕਰੋ, ਕਿਹੜਾ ਤੁਹਾਡੇ ਹੱਥ ਰੋਕ ਰਿਹਾ। ਪਰ ਇਹ ਸੱਚਾਈ ਹੈ, ਹਕੀਕਤ ਹੈ ਕਿ ਨਸ਼ਾ ਘੱਟ ਨਹੀਂ ਹੋਇਆ, ਨਸ਼ਾ ਨਹੀਂ ਰੁਕਿਆ, ਅੱਗੇ ਨਾਲੋਂ ਵਧਿਆ ਹੀ ਹੋਏਗਾ, ਘਟਿਆ ਨਹੀਂ ਹੈ। ਖਾਸ ਤੌਰ ਤੇ ਜਿਹੜੀ ਬੈਲਟ ਲਾਲਜੀਤ ਭੁੱਲਰ ਜਿੱਥੋਂ ਖੜੇ ਨੇ, ਉਸ ਬੈਲਟ ਦੇ ਵਿੱਚ ਬੁਰਾ ਹਾਲ ਹੈ। ਅੰਮ੍ਰਿਤਸਰ ਚਲੇ ਜਾਓ, ਗੁਰਦਾਸਪੁਰ ਚਲੇ ਜਾਓ, ਤਰਨਤਾਰਨ ਚਲੇ ਜਾਓ, ਖਡੂਰ ਸਾਹਿਬ ਚਲੇ ਜਾਓ, ਪੂਰੀ ਦੀ ਪੂਰੀ ਬੈਲਟ ਹੈ ਜਿਹੜੀ ਉਹ ਨਸ਼ੇ ਦੇ ਵਿੱਚ ਪੂਰੀ ਤਰ੍ਹਾਂ ਗ੍ਰਸਤ ਹੈਗੀ ਹੈ।
ਸਭ ਚਲ ਜਾਓ।
ਤੇ ਫਿਰ ਸਵਾਲ ਤਾਂ ਸੱਤਾਧਾਰੀ ਧਿਰ ਨੂੰ ਚੁੱਕਣਾ ਹੀ ਪੈਣਾ ਕਿ ਤੁਹਾਨੂੰ ਮੈਂਬਰ ਪਾਰਲੀਮੈਂਟ ਕਿਉਂ ਬਣਾਈਏ, ਤੁਹਾਨੂੰ ਵੋਟਾਂ ਕਿਉਂ ਪਾਈਏ? ਪਹਿਲੇ ਸਾਨੂੰ ਇਹ ਜਵਾਬ ਦਿਓ ਕਿ ਜਦੋਂ ਤੁਹਾਨੂੰ ਵਿਧਾਇਕ ਚੁਣਿਆ, ਤੁਸੀਂ ਮੰਤਰੀ ਬਣੇ, ਤੁਸੀਂ ਇਹ ਦਾਅਵਾ ਕੀਤਾ ਸੀ ਨਸ਼ੇ ਖਤਮ ਕਰਾਂਗੇ, ਨਸ਼ੇ ਖਤਮ ਹੋਏ? ਤਾਂ ਜਵਾਬ ਹੈ ਨਹੀਂ।
ਪਰ ਸਾਨੀ ਸਾਹਿਬ, ਸੱਤਾ ਤਾਂ ਹਾਲੇ ਵੀ ਸਮਾਂ ਮੰਗ ਰਹੀ ਹੈ। ਉਹ ਤਾਂ ਇਹ ਕਹਿ ਰਹੇ ਨੇ ਕਿ ਹਾਲੇ 2.5 ਸਾਲ ਹੀ ਹੋਏ ਨੇ, ਜਿੰਨੀਆਂ ਅਸੀਂ ਕੋਸ਼ਿਸ਼ਾਂ ਕਰ ਸਕਦੇ ਹਾਂ ਉਹ ਕਰ ਰਹੇ ਹਾਂ, ਅੱਗੇ ਵੀ ਇਹ ਯਤਨ ਇਸੇ ਤਰੀਕੇ ਨਾਲ ਜਾਰੀ ਰਹਿਣਗੇ। ਇਹੋ ਗੱਲ ਲਾਲਜੀਤ ਭੁੱਲਰ ਹੋਣੀ ਵੀ ਕਹਿੰਦੇ ਹੋਏ ਨਜ਼ਰ ਆਏ ਕਿ ਹਾਲੇ 2.5 ਸਾਲ ਹੋਏ ਨੇ, ਜੋ ਅਸੀਂ ਕਰ ਰਹੇ ਹਾਂ, ਜੋ ਕੀਤਾ ਜਾ ਸਕਦਾ ਹੈ ਅਸੀਂ ਉਹ ਸਭ ਕੁਝ ਕਰ ਰਹੇ ਹਾਂ, ਥੋੜਾ ਸਮਾਂ ਹੋਰ ਦੇ ਦਿਓ। ਕਿੰਨਾ ਕੁ ਸਮਾਂ ਦਿਆ ਜਾਵੇ?
ਕੁਝ ਕੁ ਚੀਜ਼ਾਂ ਲਈ ਨਾ ਸਮਾਂ ਦਿੱਤਾ ਜਾ ਸਕਦਾ ਹੈ ਲਵਪ੍ਰੀਤ, ਜਿਸ ਦੇ ਲਈ 1000 ਰੁਪਏ ਮਹੀਨਾ ਦੀ ਇਹਨਾਂ ਨੇ ਗਰੰਟੀ ਦਿੱਤੀ ਸੀ ਨਾ, ਉਹਨਾਂ ਦਿੱਤਾ ਸਮਾਂ ਲੋਕਾਂ ਨੇ, ਕੋਈ ਗੱਲ ਨਹੀਂ। ਤੁਸੀਂ ਨਹੀਂ ਦੇ ਸਕਦੇ, ਹਾਲੇ ਫਾਈਨੈਂਸ਼ੀਅਲ ਹਾਲਾਤ ਠੀਕ ਨਹੀਂ ਹੈ, ਤਾਂ ਕੋਈ ਗੱਲ ਨਹੀਂ, ਨਾ ਦਿਓ ਤੁਸੀਂ, ਜਦੋਂ ਹਾਲਾਤ ਠੀਕ ਹੋਏ ਉਦੋਂ ਦੇ ਦਿਓ, ਦੇ ਦਿੱਤਾ ਸਮਾਂ। ਪਰ ਇਹ ਵਾਲਾ ਮੁੱਦਾ, ਇਸ ਮੁੱਦੇ ਤੇ ਸਮਾਂ ਦਿੱਤਾ ਹੀ ਨਹੀਂ ਜਾ ਸਕਦਾ, ਕਿਉਂਕਿ ਪਹਿਲਾਂ ਹੀ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ ਔਰ ਇਹਦੇ ਵਿੱਚ ਤੁਹਾਡਾ ਪੈਸਾ ਲੱਗਣਾ ਹੀ ਨਹੀਂ, ਫਾਈਨੈਂਸ਼ੀਅਲ ਕ੍ਰਾਈਸਿਸ ਹੈ ਹੀ ਨਹੀਂ। ਇੱਥੇ ਕੀ ਲੱਗਣਾ? ਇੱਥੇ ਲੱਗਣਾ ਪੁਲਿਸ ਦੀ ਚਾਕ ਚੌਬੰਦੀ, ਇੱਥੇ ਲੱਗਣਾ ਤੁਹਾਡੀ ਇੱਛਾ ਸ਼ਕਤੀ, ਇੱਥੇ ਲੱਗਣਾ ਅਫਸਰਾਂ ਤੇ ਨਕੇਲ। ਇਹ ਸਾਰੀਆਂ ਚੀਜ਼ਾਂ ਹੋਣ ਦੇ ਨਾਲ ਤੁਸੀਂ ਨਸ਼ਾ ਖਤਮ ਕਰ ਸਕਦੇ ਹੋ। ਪਰ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਨਸ਼ਾ ਖਤਮ ਕਿਉਂ ਨਹੀਂ ਹੋ ਰਿਹਾ? ਕਿਉਂ ਉਹ ਵੱਡੇ ਵੱਡੇ ਮਗਰਮੱਛ ਜਿਨ੍ਹਾਂ ਦਾ ਦਾਅਵਾ ਕੀਤਾ ਜਾਂਦਾ ਸੀ, ਜਿਨ੍ਹਾਂ ਦਾ ਨਾਮ ਲਿਆ ਜਾਂਦਾ ਸੀਗਾ, ਉਹ ਮਗਰਮੱਛ ਕਿੱਥੇ ਨੇ?
ਨਾ ਲਿਆ ਜਾਂਦਾ ਸੀ ਸਿੱਧਾ।
ਉਦੋਂ ਤਾਂ ਤੁਸੀਂ ਕਹਿੰਦੇ ਸੀ ਕਿ ਆਹ ਸਰਕਾਰਾਂ ਜ਼ਿੰਮੇਵਾਰ ਨੇ, ਵੱਡੇ ਮਗਰਮੱਛ ਫੜਦੀਆਂ ਨਹੀਂ। ਹੁਣ ਤਾਂ ਲੋਕਾਂ ਨੇ ਤੁਹਾਨੂੰ ਮੌਕਾ ਦਿੱਤਾ, ਤੁਸੀਂ ਮਗਰਮੱਛ ਫੜ ਕੇ ਅੰਦਰ ਕਰੋ, ਮੱਛਲੀਆਂ, ਵੇਲ ਮੱਛਲੀਆਂ ਫੜ ਕੇ ਅੰਦਰ ਕਰੋ, ਤੁਸੀਂ ਕਿਉਂ ਨਹੀਂ ਕਰ ਰਹੇ? ਸੋ ਸਵਾਲ ਇਹ ਹੈ ਕਿ ਅਕਾਲੀ ਕਾਂਗਰਸ ਤੋਂ ਤਾਂ ਸਵਾਲ ਲੋਕਾਂ ਨੇ ਪੁੱਛ ਲਏ, ਉਹ ਸੱਤਾ ਤੋਂ ਬਾਹਰ ਕਰ ਦਿੱਤਾ ਉਹਨਾਂ ਨੂੰ। ਹੁਣ ਵਾਰੀ ਹੈ ਤੁਹਾਡੀ, ਤੁਸੀਂ ਜਿਨ੍ਹਾਂ ਗੱਲਾਂ ਨੂੰ ਲੈ ਕੇ ਸੱਤਾ ਦੇ ਵਿੱਚ ਆਏ, ਹੁਣ ਲੋਕ ਤੁਹਾਡੇ ਤੋਂ ਸਵਾਲ ਪੁੱਛਦੇ ਨੇ।
ਤਾਂ ਬਿਲਕੁਲ ਲੋਕ ਲਗਾਤਾਰ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਤੋਂ, ਆਗੂਆਂ ਤੋਂ ਇਹ ਸਵਾਲ ਪੁੱਛ ਰਹੇ ਨੇ ਕਿ ਜੋ ਵਾਅਦਾ ਤੁਸੀਂ ਕੀਤਾ ਸੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ, ਉਹ ਵਾਅਦਾ ਵਫਾ ਕਿਉਂ ਨਹੀਂ ਹੋਇਆ? ਪੰਜਾਬ ਰੰਗਲਾ ਪੰਜਾਬ ਕਿਉਂ ਨਹੀਂ ਬਣਿਆ? ਕਿਉਂ ਲਗਾਤਾਰ ਨੌਜਵਾਨਾਂ ਦੇ ਸਿਵੇ ਬਲ ਰਹੇ ਨੇ? ਕਿਉਂ ਨਸ਼ਿਆਂ ਦਾ ਇਹ ਮੱਕੜ ਜਾਲ ਫੈਲਦਾ ਹੀ ਜਾ ਰਿਹਾ ਹੈ, ਇਹ ਮੁੱਕਣ ਦਾ ਨਾਮ ਹੀ ਨਹੀਂ ਲੈ ਰਿਹਾ? ਹੁਣ ਗੱਲ ਕਿਸਾਨ ਆਗੂਆਂ ਦੀ ਕਰਦੇ ਹਾਂ, ਉਹਨਾਂ ਕਿਸਾਨ ਆਗੂਆਂ ਦੀ ਜਿਨ੍ਹਾਂ ਨੇ ਬੀਜੇਪੀ ਦੇ ਆਗੂਆਂ ਨੂੰ, ਬੀਜੇਪੀ ਦੇ ਉਮੀਦਵਾਰਾਂ ਨੂੰ ਇਹ ਸਮਾਂ ਦਿੱਤਾ ਸੀ ਕਿ ਤੁਸੀਂ ਸਾਡੀਆਂ ਮੰਗਾਂ ਨੂੰ ਲੈ ਕੇ ਸਾਡੇ ਨਾਲ ਡਿਬੇਟ ਕਰੋ, ਅਸੀਂ ਇੰਤਜ਼ਾਰ ਕਰਾਂਗੇ। ਕਈ ਘੰਟਿਆਂ ਤੱਕ ਕਿਸਾਨ ਆਗੂ ਜੋ ਨੇ ਉਹ ਇੰਤਜ਼ਾਰ ਕਰਦੇ ਵੀ ਰਹੇ, ਪਰ ਬੀਜੇਪੀ ਦਾ ਕੋਈ ਵੀ ਆਗੂ, ਕੋਈ ਵੀ ਨੁਮਾਇੰਦਾ, ਕੋਈ ਵੀ ਚਿਹਰਾ ਨਹੀਂ ਪਹੁੰਚਿਆ। ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਸਾਡੀਆਂ ਮੰਗਾਂ ਦਾ, ਸਾਡੇ ਸਵਾਲਾਂ ਦਾ ਇਹਨਾਂ ਦੇ ਕੋਲ ਕੋਈ ਜਵਾਬ ਹੀ ਨਹੀਂ ਹੈ, ਇਸੇ ਲਈ ਕੋਈ ਵੀ ਬੀਜੇਪੀ ਦਾ ਆਗੂ ਇਸ ਡਿਬੇਟ ਦੇ ਲਈ ਨਹੀਂ ਪਹੁੰਚਿਆ।
ਆਪਾਂ ਇੰਤਜ਼ਾਰ ਕਰਦੇ ਰਹੇ ਦਿੱਤੇ ਹੋਏ ਪ੍ਰੋਗਰਾਮ ਦੇ ਮੁਤਾਬਕ ਬੀਜੇਪੀ ਦੀ ਲੀਡਰਸ਼ਿਪ ਦਾ, ਲੇਕਿਨ ਉਹਨਾਂ ਵੱਲੋਂ ਕਿਸੇ ਵੱਲੋਂ ਨਾ ਆ ਕੇ ਇਹ ਸਾਬਤ ਕਰ ਦਿੱਤਾ ਹੈ ਕਿ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਬੀਜੇਪੀ ਦੇ ਕੋਲ ਅੱਜ ਦਰਅਸਲ ਹੈ ਹੀ ਨਹੀਂ।
ਤਾਂ ਜੀ ਹਾਂ, ਕਿਸਾਨਾਂ ਦਾ ਸਾਫ਼ ਤੌਰ ਤੇ ਕਹਿਣਾ ਸੀ ਕਿ ਸਾਡੀਆਂ ਮੰਗਾਂ ਦਾ, ਸਾਡੇ ਸਵਾਲਾਂ ਦਾ ਕੋਈ ਜਵਾਬ ਬੀਜੇਪੀ ਦੇ ਕੋਲ ਨਹੀਂ ਹੈ, ਇਸੇ ਲਈ ਕੋਈ ਵੀ ਨਹੀਂ ਪਹੁੰਚਿਆ। ਸਾਨੀ ਸਾਹਿਬ, ਕਿਵੇਂ ਦੇਖਦੇ ਹੋ? ਤੁਸੀਂ ਤਾਂ ਪਹਿਲਾਂ ਹੀ ਕਹਿ ਦਿੱਤਾ ਸੀਗਾ ਕਿ ਇਸ ਚੀਜ਼ ਦੀ ਉਮੀਦ ਨਾ ਦੇ ਬਰਾਬਰ ਹੈ ਕਿ ਇਸ ਡਿਬੇਟ ਦੇ ਲਈ ਕੋਈ ਬੀਜੇਪੀ ਦਾ ਆਗੂ ਜਾਂ ਨੁਮਾਇੰਦਾ ਪਹੁੰਚੇ, ਤੇ ਹੋਇਆ ਵੀ ਅਜਿਹਾ ਹੀ।
ਮੈਂ ਤੁਹਾਨੂੰ ਕੱਲ੍ਹ ਹੀ ਕਹਿਤਾ ਸੀਗਾ ਕਿ ਬੀਜੇਪੀ ਦਾ ਕੋਈ ਵੀ ਆਗੂ, ਕੋਈ ਨੁਮਾਇੰਦਾ ਨਹੀਂ ਪਹੁੰਚੇਗਾ। ਉਹਦਾ ਸਭ ਤੋਂ ਵੱਡਾ ਕਾਰਨ ਕੀ ਹੈ? ਕਾਰਨ ਹੈ ਕਿ ਇਹ ਮੋੜ ਹੈ ਜਿਹੜਾ, ਇਹ ਬਹੁਤ ਹੀ ਸੂਖਮ ਹੈਗਾ। ਇਲੈਕਸ਼ਨ ਸਿਰ ਤੇ ਚੱਲ ਰਹੀਆਂ ਨੇ, ਕੋਈ ਵੀ ਲੀਡਰ ਇੰਨਾ ਰਿਸਕ ਲੈਣਾ ਹੀ ਨਹੀਂ ਚਾਹੇਗਾ ਕਿ ਉਹ ਭਰੀ ਮਹਿਫਿਲ ਦੇ ਵਿੱਚ ਜਾਵੇ ਤੇ ਉੱਥੇ ਕੋਈ ਤੂ ਤੂ ਮੈਂ ਮੈਂ ਹੋਵੇ, ਵੀਡੀਓ ਵਾਇਰਲ ਹੋਵੇ ਤੇ ਉਹਨਾਂ ਦੀ ਪਾਰਟੀ ਦਾ ਕੋਈ ਨੁਕਸਾਨ ਹੋਵੇ।
ਕੋਈ ਕੰਟਰੋਵਰਸੀ ਹੋ ਜਾਏ,
ਅਜਿਹੇ ਵਿਵਾਦਾਂ ਤੋਂ ਸਿਆਸਤਦਾਨ ਖਾਸ ਤੌਰ ਤੇ ਇਲੈਕਸ਼ਨ ਕੈਂਪੇਨ ਦੌਰਾਨ, ਚੋਣਾਂ ਦੌਰਾਨ ਬਚਦੇ ਹੋਏ ਨਜ਼ਰ ਆਉਂਦੇ ਨੇ। ਹੁਣ ਸਵਾਲ ਸਭ ਤੋਂ ਵੱਡਾ ਇਹ ਹੈ, ਅੱਜ ਮੈਂ ਉੱਥੇ ਜਾ ਕੇ ਡਿਬੇਟ ਕੀਤੀ, ਆਪਾਂ ਹੁਣੇ ਡਿਬੇਟ ਵੀ ਦੇਖੀ ਹੈ, ਵਿਚਾਰ ਤਕਰਾਰ ਅੱਜ ਮੈਂ ਉੱਥੇ ਜਾ ਕੇ ਕੀਤੀ। ਮੈਂ ਉਹਨਾਂ ਨੂੰ ਸਵਾਲ ਪੁੱਛਿਆ ਵੀ ਇੱਦਾਂ ਤਾਂ ਕੋਈ ਲੀਡਰ ਆਏਗਾ ਹੀ ਨਹੀਂ ਜਿੱਦਾਂ ਤੁਸੀਂ ਸੱਦਾ ਦੇ ਰਹੇ ਹੋ। ਉਹ ਕਹਿੰਦੇ ਮੇਰੀ ਬੀਜੇਪੀ ਦੇ ਆਗੂਆਂ ਨਾਲ ਵੀ ਗੱਲ ਹੋਈ ਕਿ ਸਾਨੂੰ ਕੋਈ ਅਫੀਸ਼ੀਅਲ ਲੈਟਰ ਨਹੀਂ, ਕੋਈ ਅਫੀਸ਼ੀਅਲ ਸੱਦਾ ਨਹੀਂ ਕਿ ਆਓ ਤੁਹਾਡੀ ਮੀਟਿੰਗ ਹੈਗੀ ਆ, ਆਓ ਅਸੀਂ ਚਰਚਾ ਕਰਦੇ ਹਾਂ। ਇੱਦਾਂ ਸੋਸ਼ਲ ਮੀਡੀਆ ਤੇ ਤੁਸੀਂ ਖੜ ਕੇ ਬਾਈਟ ਦੇ ਦਿਓ ਜਾਂ ਇਹ ਗੱਲ ਵਾਇਰਲ ਕਰ ਦਿਓ, ਅਸੀਂ ਚੁਣੌਤੀ ਸਵੀਕਾਰ ਕਰ ਲਈਏ ਜੀ, ਤੁਸੀਂ ਆਓ ਗੱਲਬਾਤ ਕਰਨ ਦੇ ਲਈ। ਤਾਂ ਕਿਸਾਨ ਆਗੂਆਂ ਦਾ ਇਹ ਕਹਿਣਾ ਸੀਗਾ ਕਿ ਚੁਣੌਤੀ ਤਾਂ ਅਸੀਂ ਦਿੱਤੀ ਨਹੀਂ। ਉਹਨਾਂ ਦਾ ਦਾਅਵਾ, ਉਹਨਾਂ ਦੇ ਮੁਤਾਬਕ ਸੁਨੀਲ ਜਾਖੜ ਹੋਰਾਂ ਨੇ ਚੁਣੌਤੀ ਦਿੱਤੀ ਸੀ ਕਿ ਮੈਦਾਨ ਭਖ ਜਾਣ ਦਿਓ, ਮੈਂ ਇਹਨਾਂ ਨਾਲ ਗੱਲ ਕਰਾਂਗਾ, ਮੇਰੇ ਕੋਲ ਹਰ ਸਵਾਲ ਦਾ ਜਵਾਬ ਹੈਗਾ। ਸੋ ਅਸੀਂ ਉਹਨਾਂ ਦੇ ਸਵਾਲ ਦਾ ਹੀ ਜਵਾਬ ਦੇਣ ਲਈ ਅੱਜ ਉਹਨਾਂ ਨੂੰ ਸੱਦਾ ਦਿੱਤਾ ਸੀ ਕਿ ਤੁਸੀਂ ਆਓ ਜਾਂ ਆਪਣਾ ਕੋਈ ਨੁਮਾਇੰਦਾ ਭੇਜੋ, ਅਸੀਂ ਗੱਲਬਾਤ ਕਰਨ ਦੇ ਲਈ ਤਿਆਰ ਹਾਂ, ਅਸੀਂ ਗੱਲ ਸੁਣਾਂਗੇ, ਅਸੀਂ ਗੱਲ ਮੰਨਾਂਗੇ ਜੇ ਤੁਹਾਡੀ ਗੱਲ ਦੇ ਵਿੱਚ ਕੋਈ ਤਰਕ ਹੋਇਆ। ਪਰ ਉਹ ਜਿਨ੍ਹਾਂ ਤੇ ਉਹਨਾਂ ਨੇ ਪੋਸਟਰ ਲਾ ਕੇ ਉਹ ਰੱਖੇ ਹੋਏ ਸੀ, ਜਿਨ੍ਹਾਂ ਦੀਆਂ ਕੁਰਸੀਆਂ ਖਾਲੀ ਸੀ, ਉਹਨਾਂ ਦੇ ਵਿੱਚੋਂ ਕੋਈ ਵੀ ਆਗੂ ਨਹੀਂ ਪਹੁੰਚਿਆ। ਸੋ ਅਜਿਹੇ ਦੇ ਵਿੱਚ ਕਿਸਾਨ ਨੇ ਜਿਹੜੇ ਉਹਨਾਂ ਨੇ ਫਿਰ ਇੱਕ ਓਪਨ ਚੈਲੰਜ ਕਰ ਦਿੱਤਾ। ਸਾਡੇ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀ ਮਰਜ਼ੀ ਥਾਂ, ਜਿਹੜੀ ਮਰਜ਼ੀ ਤਰੀਕ, ਜਿਹੜਾ ਮਰਜ਼ੀ ਮਾਧਿਅਮ ਹੋਵੇ, ਕੇਂਦਰ ਸਰਕਾਰ ਦਾ ਕੋਈ ਵੀ ਨੁਮਾਇੰਦਾ ਹੋਵੇ, ਹਾਲਾਂਕਿ ਸਰਕਾਰ ਤਾਂ ਕੋਈ ਰਹੀ ਨਹੀਂ, ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਨੁਮਾਇੰਦਾ ਹੋਵੇ, ਉਹ ਸਾਡੇ ਨਾਲ ਗੱਲਬਾਤ ਕਰਨਾ ਚਾਹਵੇ ਤਾਂ ਜੀ ਸਦਕੇ ਕਰ ਸਕਦਾ। ਅਸੀਂ ਆਪਣਾ ਮੰਚ ਹੈ ਜਿਹੜਾ ਉਹ ਖੁੱਲ੍ਹਾ ਰੱਖਿਆ ਹੋਇਆ। ਪਰ ਨਾਲ ਹੀ ਮੈਂ ਇਹ ਵੀ ਸਵਾਲ ਪੁੱਛਿਆ ਸੀਗਾ ਕਿ ਰੇਲ ਤੁਸੀਂ ਰੋਕਤੀ, ਤੁਸੀਂ ਸੜਕੀ ਆਵਾਜਾਈ ਪ੍ਰਭਾਵਿਤ ਕਰਤੀ, ਅਜਿਹਾ ਕਿੰਨੇ ਕੁ ਦਿਨ ਚੱਲੇਗਾ? ਤਾਂ ਉਹਨਾਂ ਨੇ ਕਿਹਾ ਕਿ ਸਾਡੀ ਬੜੀ ਛੋਟੀ ਜਿਹੀ ਮੰਗ ਹੈਗੀ ਹੈ ਰੇਲ ਰੋਕੋ ਅੰਦੋਲਨ ਦੀ ਕਿ ਜਿਹੜੇ ਉਹ ਤਿੰਨ ਬੰਦੇ ਸਾਡੇ ਅਰੈਸਟ ਕੀਤੇ ਸੀਗੇ ਉਹ ਛੱਡ ਦਿੱਤੇ ਜਾਣ।
ਰਿਹਾ ਕੀਤੇ ਜਾਣ।
ਉਹ ਰਿਹਾ ਨਹੀਂ ਕਰ ਰਹੀ ਪੁਲਿਸ, ਤਾਂ ਇਸ ਕਰਕੇ ਜਦ ਤੱਕ ਉਹ ਰਿਹਾ ਨਹੀਂ ਕੀਤੇ ਜਾਂਦੇ ਅਸੀਂ ਇਦਾਂ ਹੀ ਰੇਲ ਆਵਾਜਾਈ ਵੀ ਪ੍ਰਭਾਵਿਤ ਰੱਖਾਂਗੇ।
ਪਰ ਸਾਨੀ ਜੀ, ਅਜਿਹੇ ਦੇ ਵਿੱਚ ਫਿਰ ਬੀਜੇਪੀ ਦੇ ਜੋ ਉਮੀਦਵਾਰ ਨੇ ਉਹਨਾਂ ਦੀਆਂ ਮੁਸ਼ਕਲਾਂ ਤਾਂ ਜਿਉਂ ਦੀ ਤਿਉਂ ਬਰਕਰਾਰ ਨੇ, ਕਿਉਂਕਿ ਜਦੋਂ ਉਹ ਕਿਤੇ ਵੀ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚਦੇ ਨੇ ਤਾਂ ਕਿਸਾਨ ਉੱਥੇ ਪਹਿਲਾਂ ਪਹੁੰਚੇ ਹੁੰਦੇ ਨੇ। ਦੂਜੇ ਪਾਸੇ ਕਿਸਾਨਾਂ ਦਾ ਇੱਕ ਇਹ ਵੀ ਤਰਕ ਹੈ ਕਿ ਸਿਆਸਤਦਾਨ ਅਜਿਹੀ ਡਿਬੇਟ ਦੇ ਲਈ ਖੁੱਲ੍ਹਾ ਸੱਦਾ ਦੇ ਸਕਦੇ ਨੇ, ਮੁੱਖ ਮੰਤਰੀ ਖੁਦ ਅਜਿਹੀ ਡਿਬੇਟ ਸੱਦ ਸਕਦਾ, ਤਾਂ ਅਸੀਂ ਕਿਉਂ ਨਹੀਂ ਕਰ ਸਕਦੇ?
ਬਿਲਕੁਲ ਠੀਕ ਹੈ। ਦੇਖੋ, ਬੀਜੇਪੀ ਦੇ ਜਿੰਨੇ ਵੀ ਉਮੀਦਵਾਰ ਨੇ, ਖਾਸ ਤੌਰ ਤੇ ਉਹ ਉਮੀਦਵਾਰ ਜਿਨ੍ਹਾਂ ਦੇ ਹਲਕਿਆਂ ਦੇ ਵਿੱਚ ਪੇਂਡੂ ਖੇਤਰ ਆਉਂਦਾ, ਖਾਸ ਤੌਰ ਤੇ ਤੁਸੀਂ ਮਾਲਵੇ ਦੀ ਬੈਲਟ ਪੂਰੀ ਲੈ ਲਓ ਜਾਂ ਦੁਆਬੇ ਦਾ ਕੁਝ ਏਰੀਆ ਲੈ ਲਓ ਜਾਂ ਮਾਝੇ ਦਾ ਜਿਹੜਾ ਬਾਰਡਰ ਏਰੀਆ ਲੈ ਲਓ, ਉਹਨਾਂ ਦੇ ਉਮੀਦਵਾਰਾਂ ਲਈ ਵਾਹ ਜਿਹੜੀ ਇਹ ਦਿੱਕਤ ਵਾਲਾ ਸਮਾਂ ਬਣਿਆ ਹੋਇਆ, ਕਿਉਂਕਿ ਉਹ ਉਮੀਦਵਾਰ ਤਾਂ ਇਹ ਵੀ ਕਹਿੰਦੇ ਨਜ਼ਰ ਆਏ ਕਿ ਯਾਰ ਸਾਡਾ ਤਾਂ ਕੋਈ ਲੈਣਾ ਦੇਣਾ ਹੀ ਨਹੀਂ ਸੀਗਾ, ਇਹ ਮਸਲਾ ਕੇਂਦਰ ਸਰਕਾਰ ਦਾ ਤਾਂ ਇਹਨਾਂ ਦਾ ਸੀਗਾ, ਅਸੀਂ ਫ੍ਰੀ ਦੇ ਵਿੱਚ ਪਿਸ ਰਹੇ ਹਾਂ। ਪਰ ਸਵਾਲ ਤਾਂ ਇਹ ਹੈ ਕਿ ਜਿਸ ਪਾਰਟੀ ਨਾਲ ਤੁਸੀਂ ਸੰਬੰਧ ਰੱਖਦੇ ਹੋ ਉਸੇ ਪਾਰਟੀ ਦੀ ਉਹ ਸਰਕਾਰ ਸੀ। ਹੁਣ ਕਿਸਾਨ ਇਹ ਕਹਿੰਦੇ ਨੇ ਕਿ ਤੁਸੀਂ ਸਾਨੂੰ ਪੰਜਾਬ ਤੇ ਹਰਿਆਣਾ ਦਾ ਬਾਰਡਰ ਨਹੀਂ ਟੱਪਣ ਦਿੱਤਾ, ਅਸੀਂ ਤੁਹਾਨੂੰ ਘੱਟੋ ਘੱਟ ਪਿੰਡਾਂ 'ਚ ਵੜਨ ਤਾਂ ਦੇ ਰਹੇ ਹਾਂ, ਅਸੀਂ ਪਿੰਡਾਂ 'ਚ ਵੜਨ ਦੇ ਰਹੇ ਹਾਂ, ਅਸੀਂ ਤੁਹਾਡੇ ਤੋਂ ਸਵਾਲਾਂ ਦੇ ਜਵਾਬ ਲੈਣਾ ਚਾਹੁੰਦੇ ਹਾਂ।
ਅਸੀਂ ਪਿੰਡਾਂ 'ਚ ਨਹੀਂ ਆਉਣ ਦੇਣਾ।
ਪਰ ਜੋ ਤਰੀਕਾ ਸਵਾਲਾਂ ਦੇ ਜਵਾਬ ਲੈਣ ਦਾ ਉਹ ਵੀ ਆਪਾਂ ਨੂੰ ਪਤਾ ਹੀ ਹੈ ਕਿ ਕਿੰਨਾ ਕੁ ਸਹੀ ਹੈ, ਕਿਉਂਕਿ ਸਵਾਲਾਂ ਦੇ ਜਵਾਬ ਉਵੇਂ ਦਿੱਤੇ ਜਾ ਨਹੀਂ ਸਕਦੇ। ਹਾਲਾਂਕਿ ਬੀਜੇਪੀ ਦੇ ਆਗੂ ਜਾਂ ਬੀਜੇਪੀ ਦੇ ਉਮੀਦਵਾਰ ਇਹ ਕਹਿੰਦੇ ਗਾਹੇ ਬਗਾਹੇ ਜ਼ਰੂਰ ਨਜ਼ਰ ਆਉਂਦੇ ਨੇ ਦਬੇ ਸੁਰ ਦੇ ਵਿੱਚ ਕਿ ਜਿੰਨਾ ਨੁਕਸਾਨ ਜੇ ਸਾਨੂੰ ਪਿੰਡਾਂ ਦੇ ਵਿੱਚ ਹੋ ਰਿਹਾ ਤਾਂ ਉਨੀ ਵੋਟ ਪੋਲਰਾਈਜ਼ ਹੈ ਜਿਹੜੀ ਉਹ ਸ਼ਹਿਰਾਂ ਦੇ ਵਿੱਚ ਹੋ ਰਹੀ ਹੈ। ਲੋਕੀ ਜਿਹੜੇ ਸ਼ਹਿਰਾਂ ਦੇ ਵਿੱਚ ਨੇ, ਖਾਸ ਤੌਰ ਤੇ ਹਿੰਦੂ ਕਮਿਊਨਿਟੀ ਹੈ, ਉਹ ਜ਼ਰੂਰ ਸੋਚਦੀ ਹੈ ਕਿ ਨਹੀਂ ਯਾਰ ਜਿਹੜਾ ਬੀਜੇਪੀ ਹੈ ਉਹ ਹਿੰਦੂਆਂ ਦੀ ਪਾਰਟੀ ਹੈ ਜਾਂ ਹਿੰਦੂਤਵ ਦੀ ਪਾਰਟੀ ਹੈ ਜਾਂ ਰਾਮ ਮੰਦਿਰ ਕਰਕੇ ਹੈ, ਇਹ ਫਾਇਦਾ ਜਿਹੜਾ ਉਹ ਉਹਨਾਂ ਨੂੰ ਸ਼ਹਿਰਾਂ ਦੇ ਵਿੱਚ ਹੋ ਜਾਏਗਾ। ਪਰ ਵੱਡੀ ਗੱਲ ਇਹ ਹੈ ਕਿ ਪਿੰਡਾਂ ਦੇ ਵਿੱਚ ਪੰਜਾਬ ਦੀ major population, major vote bank ਹੈ ਜਿਹੜਾ ਉਹ ਪਿੰਡਾਂ ਦੇ ਵਿੱਚ ਹੈ, ਤੇ ਕੀ ਪਿੰਡਾਂ ਦੀ ਵੋਟ ਬਿਲਕੁਲ ਨਜ਼ਰਅੰਦਾਜ਼ ਕਰਕੇ, ਕਿਸਾਨਾਂ ਦੀ ਵੋਟ ਬਿਲਕੁਲ ਦਰਕਨਾਰ ਕਰਕੇ ਕੋਈ ਪਾਰਟੀ ਜਿੱਤ ਸਕਦੀ ਹੈ? ਇਸ ਦੇ ਵਿੱਚ ਬੜਾ ਵੱਡਾ ਡਾਊਟ ਹੈ।
ਤਾਂ ਵਾਕਈ ਇਹ ਡਾਊਟ ਬਹੁਤ ਵੱਡਾ ਹੈ ਕਿ ਕਿਆ ਵਾਕਈ ਕਿਸਾਨਾਂ ਨੂੰ ਦਰਕਿਨਾਰ ਕਰਕੇ ਜਾਂ ਪਿੰਡਾਂ ਦੀ ਵੋਟ ਦਰਕਿਨਾਰ ਕਰਕੇ ਇਹ ਜੋ ਚੋਣ ਹੈ, ਇਹ 13-0 ਦਾ ਟੀਚਾ ਜੋ ਹਰ ਸਿਆਸੀ ਪਾਰਟੀ ਲੈ ਕੇ ਚੱਲੀ ਹੈ, ਇਹ ਅਚੀਵ ਕੀਤਾ ਜਾ ਸਕਦਾ ਹੈ ਜਾਂ ਨਹੀਂ ਕੀਤਾ ਜਾ ਸਕਦਾ? ਕਿਉਂਕਿ ਬੀਜੇਪੀ ਦਾ ਲਗਾਤਾਰ ਜੋ ਕਿਸਾਨ ਨੇ ਉਹ ਵਿਰੋਧ ਕਰ ਰਹੇ ਨੇ, ਲਗਾਤਾਰ ਇਹਨਾਂ ਦੀਆਂ ਮੰਗਾਂ ਉਸੇ ਤਰੀਕੇ ਨਾਲ ਬਰਕਰਾਰ ਨੇ। ਲਗਾਤਾਰ ਕਿਸਾਨ ਕਹਿ ਰਹੇ ਨੇ ਕਿ ਅਸੀਂ ਆਪਣੇ ਸਵਾਲ ਸਿਰਫ ਪੁੱਛਣਾ ਚਾਹੁੰਦੇ ਹਾਂ, ਉਸ ਦੇ ਜਵਾਬ ਦੇ ਦਿਓ। ਉਮੀਦਵਾਰ ਵੀ ਕਿਤੇ ਨਾ ਕਿਤੇ ਕਹਿੰਦੇ ਨਜ਼ਰ ਆ ਜਾਂਦੇ ਨੇ ਕਿ ਅਸੀਂ ਜਵਾਬ ਦੇਣ ਨੂੰ ਤਿਆਰ ਹਾਂ, ਪਰ ਇਸ ਤਰੀਕੇ ਦੇ ਨਾਲ ਤਾਂ ਜਵਾਬ ਨਹੀਂ ਦਿੱਤਾ ਜਾ ਸਕਦਾ। ਅਜਿਹੇ ਵਿੱਚ ਕਿਸਾਨਾਂ ਦਾ ਇਹ ਸੰਘਰਸ਼ ਕਿਵੇਂ ਮੁੱਕੇਗਾ, ਬੀਜੇਪੀ ਦੇ ਉਮੀਦਵਾਰਾਂ ਦੀਆਂ ਮੁਸ਼ਕਲਾਂ ਕਿਵੇਂ ਮੁੱਕਣਗੀਆਂ, ਇਹ ਵੇਖਣ ਵਾਲੀ ਗੱਲ ਹੋਵੇਗੀ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।